ਹੋ ਗਿਆ ਲਾਈਵ ਸ਼ੁਰੂ, ਦੇਖੀ ਜੀ। ਉਹ ਖੁਦ ਨਾਲ ਪਿਆਰ ਕਰਨ ਵਾਲਿਆਂ ਨਾਲ ਹਲੀਮੀ ਵਿੱਚ ਰਹਿੰਦਾ ਸੀ, ਕਦੇ ਮੋਢਿਆਂ ਉੱਤੋਂ ਦੀ ਥੁੱਕਿਆ ਨਹੀਂ। ਬੜੇ ਡਰਾਵੇ ਦਿੱਤੇ ਉਸ ਨੂੰ ਮੌਤ ਦੇ, ਪਰ ਮਾਂ ਦਾ ਪੁੱਤ ਕਿਸੇ ਅੱਗੇ ਝੁਕਿਆ ਨਹੀਂ। ਦੋ ਸਾਲ ਪਹਿਲਾਂ ਜਿਸ ਹਵੇਲੀ ਵਿੱਚ ਮਾਤਮ ਸੀ, ਅੱਜ ਕਿਲਕਾਰੀਆਂ ਗੂੰਜੀਆਂ ਨੇ। ਉਸ ਨੂੰ ਚਾਹਣ ਵਾਲੇ ਨੇ ਲਿਖਿਆ ਹੈ, Legend is back, legend never dies, legend is back. ਇਉਂ ਹੀ ਲੱਗਦਾ ਜਿਵੇਂ ਛੋਟਾ sidhu ਇਹ ਕਹਿ ਰਿਹਾ ਹੋਵੇ, ਮੇਰੀ ਜਾਨ ਹਾਲੇ ਮੁੱਕਿਆ ਨਹੀਂ, ਹਾਲੇ ਮੁੱਕਿਆ ਨਹੀਂ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dineah suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਹ ਕੁਦਰਤ ਦਾ ਕ੍ਰਿਸ਼ਮਾ ਦੇਖੋ। ਹਾਲਾਂਕਿ ਬਹੁਤ ਸਾਰੇ ਮੀਡੀਆ ਹਾਊਸਸ ਤੋਂ ਬਹੁਤ ਦੇਰ ਪਹਿਲਾਂ ਤੋਂ ਹੀ ਅਫਵਾਹਾਂ ਉਡਾਈਆਂ ਜਾ ਰਹੀਆਂ ਸੀ, ਕੁਝ ਆਪਣੇ ਕੋਲੇ ਗੱਲਾਂ ਬਣਾ ਕੇ, ਲੇਕਿਨ PB ਬੱਤੀ Nawanshahr ਚੈਨਲ ਨੇ ਅੱਜ ਤੱਕ ਕੋਈ ਏਦਾਂ ਦੀ ਇਨਫੋਰਮੇਸ਼ਨ ਨਹੀਂ ਸਾਂਝੀ ਕੀਤੀ। ਪਹਿਲਾਂ ਮੈਂ ਪਹਿਲਾਂ ਮੈਂ ਦੀ ਦੌੜ 'ਚ ਕਿ ਕਿਸੇ ਦੇ ਘਰ 'ਚ ਕੋਈ ਦਿੱਕਤ ਆਵੇ। ਔਰ sidhu moosewala ਦੇ ਪਰਿਵਾਰ ਨਾਲ ਦੋ ਸਾਲ ਤੋਂ ਕੀ ਵਾਪਰ ਰਿਹਾ ਸੀ ਤੁਹਾਨੂੰ ਪਤਾ ਹੀ ਹੈ। ਪਰ ਅੱਜ ਇੱਕ ਖੁਸ਼ੀ ਦਾ ਮੌਕਾ ਹੈ, ਖੁਸ਼ੀ ਦਾ ਟਾਈਮ ਹੈ। ਅਸੀਂ ਵੀ ਇਹ ਵੀਡੀਓ ਤਾਂ ਕਰ ਰਹੇ ਹਾਂ ਕਿਉਂਕਿ ਇੱਕ ਕੁਦਰਤ ਦਾ ਕ੍ਰਿਸ਼ਮਾ ਦੇਖੋ ਕਿੱਡਾ ਵੱਡਾ। ਇਉਂ ਹੀ ਪ੍ਰਤੀਤ ਹੋ ਰਿਹਾ ਕਿ ਜਿਵੇਂ ਉਹ ਸੱਚੀ ਵਾਪਸ ਆ ਗਿਆ ਹੋਵੇ ਔਰ ਨਵੇਂ ਜਾਮੇ 'ਚ ਆ ਗਿਆ। ਔਰ sidhu moosewala ਦੇ ਪਿਤਾ ਨੇ sidhu moosewala ਦੇ ਪਿਤਾ ਨੇ ਇਹ ਗੱਲ ਵੀ ਆਖੀ ਹੈ ਕਿ ਕਰੋੜਾਂ ਚਾਹਣ ਵਾਲਿਆਂ ਦੀ ਦੁਆਵਾਂ ਸਦਕਾ। ਤਾਂ ਦੁਆਵਾਂ ਕਿਵੇਂ ਕੰਮ ਕਰਦੀਆਂ, ਬਸ ਇਸ ਗੱਲ ਤੇ ਚਰਚਾ ਕਰਨੀ ਸੀਗੀ, ਕਿਉਂਕਿ ਜਿੱਦੇ sidhu moosewala ਦੀ ਡੈਥ ਹੁੰਦੀ ਹੈ, ਉਹਦੀ ਮੌਤ ਹੁੰਦੀ ਹੈ, ਉਹਨੂੰ ਕਤਲ ਕੀਤਾ ਜਾਂਦਾ, ਬਰੂਟਲੀ ਮਰਡਰ ਕੀਤਾ ਜਾਂਦਾ, ਉਹ ਦਿਨ ਯਾਦ ਹੈ ਉਨੱਤੀ ਮਈ, ਕਿ ਕਿਵੇਂ ਕੱਲੇ ਕੱਲੇ ਪੰਜਾਬੀ ਦੀ ਅੱਖ ਵਿੱਚ ਹੰਝੂ ਸੀ ਜਦੋਂ ਉਹਦੇ ਫਾਦਰ ਸਾਹਿਬ ਨੇ ਉਹ ਪੱਗ ਲਾਹ ਕੇ ਸਾਰਿਆਂ ਦਾ ਸਤਿਕਾਰ ਕੀਤਾ ਸੀ, ਸਾਰੇ ਅੱਗੇ ਹੱਥ ਜੋੜੇ ਸਨ, ਕੱਲਾ ਕੱਲਾ ਪੰਜਾਬੀ ਇੱਕ ਵਾਰ ਤਾਂ ਰੋਇਆ ਸੀ। ਔਰ ਅੱਜ ਫਿਰ ਤੋਂ ਕੱਲੇ ਕੱਲੇ ਪੰਜਾਬੀ ਦੀ ਅੱਖ ਜਿਹੜੀ ਆ ਖੁਸ਼ੀ ਵਿੱਚ ਨਮ ਹੋਈ ਹੈ। ਤੇ ਅਸੀਂ ਤਾਂ ਕੁਦਰਤ ਦੇ ਕ੍ਰਿਸ਼ਮੇ ਵਜੋਂ, ਅਕਾਲ ਪੁਰਖ ਦੇ ਕ੍ਰਿਸ਼ਮੇ ਵਜੋਂ ਇਸ ਚੀਜ਼ ਨੂੰ ਦੇਖ ਰਹੇ ਹਾਂ ਕਿ ਅਠਵੰਜਾ ਸਾਲ ਦੀ ਉਮਰ ਹੈ। ਕਈ ਵੇਲੇ ਕਈ ਵੇਲੇ ਕੀ ਬਹੁਤੀ ਵਾਰ ਸੁਣਿਆ ਕਿ ਇੰਨਾ ਸੁਖਾਲਾ ਨਹੀਂ ਹੁੰਦਾ ਇੰਨੀ ਉਮਰ ਵਿੱਚ ਜਾ ਕੇ, ਜਿਵੇਂ sidhu moosewala ਦੀ ਮਦਰ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਤਾਂ ਵੱਡਾ ਜ਼ਿਕਰ ਹੈ। ਔਰ ਉਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਕਿ ਜ਼ਿੰਦਗੀ ਜ਼ਿੰਦਾਬਾਦ ਹੁੰਦੀ ਕੀ ਹੈ।
ਬਹੁਤ ਸਾਰੇ ਲੋਕ ਜੀਣ ਦੀ ਉਮੀਦ ਛੱਡ ਦਿੰਦੇ ਆ, ਹਾਲਾਂਕਿ ਵਿਰਾਸਤ ਵੀ ਬਹੁਤ ਵੱਡੀ, ਉਹਨੂੰ ਸਾਂਭਣਾ ਕਿਹਨੇ ਆ, ਇਹ ਵੀ ਸਵਾਲ ਸੀਗੇ। ਇੱਕ ਦੋ ਤਾਂ ਵੀਡੀਓ ਵੀ ਆ ਗਈਆਂ ਸੀ ਉਸ ਟਾਈਮ ਤੇ, ਕੁਝ ਬੰਦੇ ਜਿਹੜੇ ਆ ਕਹਿਣ ਲੱਗ ਪਏ ਸੀ ਸਿੱਧੂ ਮੂਸੇਵਾਲਾ ਸਾਡੇ ਸੁਪਨੇ 'ਚ ਆਇਆ ਜੀ ਕਿ ਮੈਂ ਆਪਣੇ ਮਾਪਿਓ ਦੇ ਸੁਪਨੇ ਵੀ ਜਾਊਂਗਾ ਕਿ ਇਹਨੂੰ ਗੋਦ ਲੈ ਲਓ। ਏਦਾਂ ਦੀਆਂ ਸ਼ਰਾਰਤਾਂ ਜਿਹੀਆਂ ਵੀ ਹੋਈਆਂ, ਲੇਕਿਨ ਕੁਦਰਤ ਕਿੱਡੀ ਬੇਅੰਤ ਹੈ, ਕੋਈ ਕੁਦਰਤ ਦਾ ਤੋੜ ਨਹੀਂ ਹੈ, ਇੱਥੋਂ ਇਹੀ ਸਮਝ ਆਉਂਦੀ ਹੈ। ਔਰ ਸਿੱਧੂ ਮੂਸੇਵਾਲੇ ਨੇ ਤਾਂ ਆਪਣੇ ਗਾਣੇ ਵਿੱਚ ਆਪਣੀ ਮੌਤ ਤੋਂ ਪਹਿਲਾਂ ਕਿਹਾ ਵੀ ਸੀ ਕਿ ਅੰਤ ਨਹੀਂ ਹਾਲੇ ਸ਼ੁਰੂਆਤ ਹੈ। ਪਤਾ ਥੋੜ੍ਹੀ ਸੀ ਕੁਦਰਤ ਨੇ ਕਿਵੇਂ ਸ਼ੁਰੂਆਤ ਕਰਾਣੀ ਹੈ। ਤਾਂ sidhu moosewala point two part two ਸ਼ੁਰੂ ਹੋ ਗਿਆ। ਦੇਖੋ ਆਉਣ ਆਉਣ ਵਾਲੇ ਸਮੇਂ ਵਿੱਚ ਕੀ ਹੁੰਦਾ, ਲੇਕਿਨ ਉਹਨਾਂ ਦੇ ਪਰਿਵਾਰ ਲਈ ਬੇਹੱਦ ਖੁਸ਼ ਹਾਂ ਅਸੀਂ, ਉਹਨਾਂ ਨੂੰ ਇੱਕ ਜੀਣ ਦੀ ਹੋਰ ਵਜ੍ਹਾ ਮਿਲ ਗਈ। ਪਹਿਲਾਂ ਸਿੱਧੂ ਮੂਸੇਵਾਲੇ ਦੇ ਇਨਸਾਫ ਲਈ ਲੜ ਤਾਂ ਰਹੇ ਸੀ, ਲੇਕਿਨ ਹੁਣ ਇੱਕ ਜੀਣ ਦੀ ਉਹਨਾਂ ਨੂੰ ਵਜ੍ਹਾ ਵੀ ਮਿਲ ਗਈ ਹੈ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਬਹੁਤ ਲੋਕਾਂ ਨੇ ਉਹਦੀ ਅਹਿਮੀਅਤ ਨੂੰ ਸਮਝਿਆ ਸੀ। ਜਦੋਂ ਉਹਦੀ ਮੌਤ ਉਹਦੇ ਸੰਸਕਾਰਾਂ ਵੇਲੇ ਲੱਖ ਤੋਂ ਵੱਧ ਲੋਕ ਪਹੁੰਚ ਗਏ ਸੀ ਔਰ ਪੂਰੀ ਦੁਨੀਆ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਸਦੇ ਆ ਕੈਂਡਲ ਮਾਰਚ ਹੋਈ ਸੀ। ਸਾਰੇ ਪੰਜਾਬੀਆਂ ਨੇ ਇਸ ਗੱਲ ਨੂੰ ਬੁਰਾ ਮਨਾਇਆ ਸੀ ਕਿ ਕਿਉਂ ਜੋ ਜਿਹੜਾ ਨੌਜਵਾਨ ਪੰਜਾਬ ਦੀ ਆਵਾਜ਼ ਬਣ ਰਿਹਾ ਸੀ, ਡਰੇਕ ਵਰਗੇ ਉਹਦੀ ਉਹਦੀ ਟੀ-ਸ਼ਰਟ ਪਾ ਕੇ, ਉਹਦੀ ਤਸਵੀਰ ਵਾਲੀ ਪਾ ਕੇ ਮਾਣ ਮਹਿਸੂਸ ਕਰਦੇ ਸੀ, ਉਸ ਨੌਜਵਾਨ ਦਾ ਕਤਲ ਕਿਉਂ ਹੋਇਆ? ਤਾਂ ਇਹਨੂੰ ਹੀ ਦੇਖੋ ਕਿ ਦੁਆਵਾਂ ਕਹਿੰਦੇ ਨੇ ਕਿ ਸੱਚੇ ਦਿਲੋਂ ਦੁਆ ਨਿਕਲੀ ਤਾਂ ਕੁਦਰਤ ਮਨਜ਼ੂਰ ਕਰਦੀ ਹੈ, ਮਹਾਰਾਜ ਮਨਜ਼ੂਰ ਕਰਦੇ ਨੇ। ਦੇਖੋ ਫਿਰ ਤੋਂ ਸਿੱਧੂ ਮੂਸੇਵਾਲੇ ਦੇ ਮਾਪਿਓ ਨੂੰ ਜੀਣ ਦੀ ਵਜ੍ਹਾ ਮਿਲ ਗਈ ਹੈ ਔਰ ਉਹਦੇ ਉਹਨਾਂ ਨੂੰ ਜਿਹੜਾ ਆਸ਼ੀਰਵਾਦ ਮਿਲਿਆ ਤੁਹਾਡੇ ਸਾਰਿਆਂ ਦੀ ਕਿਰਪਾ ਨਾਲ ਮਿਲਿਆ, ਕਿਉਂਕਿ ਤੁਸੀਂ ਸੱਚੇ ਦਿਲੋਂ ਅਰਦਾਸ ਕੀਤੀ ਹੋਣੀ ਹੈ ਕਿ ਮਹਾਰਾਜ ਇਹਨਾਂ ਦੇ ਘਰ ਖੁਸ਼ੀਆਂ ਮੁੜ ਆਉਣ। ਉਹ ਕਿਸ ਤਰੀਕੇ ਆਈਆਂ, ਹੈਰਾਨੀ ਹੈ। ਕਿਉਂ ਵਜੇ ਕੋਈ ਸੋਚ ਸਕਦਾ ਸੀ ਏਦਾਂ ਕਿ ਦੋ ਸਾਲ ਪਹਿਲਾਂ ਜੋ ਹਾਲਾਤ ਸੀਗੇ, ਅੱਜ ਉਹ ਜਿਸ ਜਿਸ ਘਰ ਵਿੱਚ ਉਦੋਂ ਮਾਤਮ ਛਾਇਆ ਸੀ, ਕੋਨਾ ਕੋਨਾ ਰੋਂਦਾ ਸੀ, ਅੱਜ ਫਿਰ ਤੋਂ ਕੋਨਾ ਕੋਨਾ ਜੀ ਉੱਠਿਆ।
ਬਿਲਕੁਲ ਜੀ। ਹੂੰ ਜੀ ਬਿਲਕੁਲ, ਕੱਲੀ ਕੱਲੀ।
ਢੋਲ ਵੱਜਦੇ ਆ, ਲੱਡੂ ਵੰਡੇ ਜਾ ਰਹੇ ਆ। ਆਪਣੇ ਸ਼ਹਿਰ 'ਚ ਵੀ ਕਈ ਥਾਵਾਂ ਤੋਂ ਮੈਨੂੰ ਕਾਲਸ ਆਈਆਂ, ਲੇਕਿਨ ਮੇਰਾ ਖਿਆਲ ਅੱਜ ਸੰਡੇ ਕਰਕੇ, ਕਿਉਂਕਿ ਸੰਡੇ ਵਾਲੇ ਦਿਨ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਸੀ ਉਨੱਤੀ ਮਈ। ਮੈਂ ਬਲਾਚੌਰ ਤੋਂ ਲਾਈਵ ਕੀਤਾ ਸੀ ਉਦੋਂ, ਮੈਂ ਬਲਾਚੌਰ ਸੀ। ਤੇ ਅੱਜ ਵੀ ਸੰਡੇ ਹੈ ਔਰ ਗਿਆਰਾਂ ਨੂੰ, ਉਹ ਤਾਂ ਗਿਆਰਾਂ ਜੂਨ ਨੂੰ ਸੀ, ਹੁਣ ਸਤਾਰਾਂ ਨੂੰ। ਦੇਖੋ ਲੋਕ ਚਾਹਣ ਵਾਲੇ ਤਾਂ ਉਹਨੂੰ ਇਹੀ ਮੰਨਦੇ ਕਿ ਉਹੀ ਵਾਪਸ ਆਇਆ, ਕਿ ਰੱਬ ਨੂੰ ਭੇਜਣਾ ਹੀ ਪੈ ਗਿਆ, ਕਿਉਂਕਿ ਉਹ ਕਹਿੰਦਾ ਵੀ ਹੁੰਦਾ ਸੀ ਨਾ ਹਾਲੇ ਮੁੱਕਿਆ ਨਹੀਂ। ਦੇਖੋ ਕੁਦਰਤ ਕੀ ਆਉਣ ਵਾਲੇ ਸਮੇਂ 'ਚ ਕਰਦੇ ਸੀ। ਤੇ ਇਹੀ ਕਹਿੰਦੇ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਉਹਨਾਂ ਦੀ, ਹਾਂ ਰੱਬ ਨਾਲ ਹੈ।
ਦੇਖੋ ਰੱਬ ਵੀ ਉਹਨਾਂ ਦੇ ਨਾਲ ਵਾ, ਤਾਂ ਹੀ ਤਾਂ ਹੀ ਤਾਂ ਹੀ ਮੁੰਡੇ ਹੀ ਭੇਜਿਆ ਉਹਨਾਂ ਨੇ।
ਦੇਖੋ ਮਾਂ, ਹਾਂ ਰੱਬ ਵੀ ਨਾਲ ਹੈ। ਔਰ ਦੂਜੀ ਗੱਲ ਇਹਨੂੰ ਕਹਿੰਦੇ ਆ ਕਿ ਤੁਸੀਂ ਕਿਸੇ ਨੂੰ ਮਾਰ ਵੀ ਦੋ ਤਾਂ ਵੀ ਨਹੀਂ ਮਾਰ ਸਕਦੇ।
ਬਿਲਕੁਲ ਬਿਲਕੁਲ
ਹੈ ਮਾਰਨ ਵਾਲਿਆਂ ਨੇ ਮਾਰਤਾ, ਮਕਾਤਾ, ਸਰੀਰ ਖਤਮ ਕਰਤਾ, ਲੇਕਿਨ ਫਿਰ ਤੋਂ ਜੀਵਨ ਲੈ ਕੇ ਆ ਗਿਆ।
ਬਿਲਕੁਲ
ਮਾਂ ਪਿਓ ਲਈ ਤਾਂ ਉਹੀ ਹੈ, ਹੈ ਸਰੀਰ ਨਵਾਂ ਲੈ ਕੇ ਮਾਂ ਪਿਓ ਲਈ ਤਾਂ ਉਹੀ ਹੈ।
ਬਿਲਕੁਲ ਬਿਲਕੁਲ। ਨਹੀਂ, ਉਹਨਾਂ ਦੇ ਉਹਨਾਂ ਦੇ ਫਾਦਰ ਸਾਹਿਬ ਦਾ ਬਿਆਨ ਵੀ ਆਇਆ, ਕਹਿੰਦਾ ਮੇਰੇ ਲਈ ਸ਼ੁਭਦੀ ਪਈ ਹੈ ਇਹ।
ਹਾਂ ਮੈਂ ਉਹੀ ਗੱਲ ਕਰਦਾ, ਮਾਂ ਪਿਓ ਲਈ ਤਾਂ ਉਹੀ ਹੈ।
ਤਾਂ ਤੁਹਾਡਾ ਸਾਰਿਆਂ ਦਾ ਸ਼ੁਕਰਾਨਾ, ਕਿਉਂਕਿ ਪੰਜਾਬੀ ਸਾਥ ਨਹੀਂ ਛੱਡਦੇ। ਜਿਹੜਾ ਜਿਹਨਾਂ ਧੱਕਾ ਹੁੰਦਾ ਪੰਜਾਬੀ ਉਹਦੇ ਨਾਲ ਹਮੇਸ਼ਾ ਖੜਦੇ ਆ। ਸਤਿ ਸ਼੍ਰੀ ਅਕਾਲ ਜੀ। ਉਹਦੇ ਨਾਲ ਹਮੇਸ਼ਾ ਖੜਦੇ ਆ ਪੰਜਾਬੀ। ਇਸੇ ਕਰਕੇ ਬੜਾ ਮਾਣ ਹੁੰਦਾ ਯਾਰ ਪੰਜਾਬੀ ਹੋਣ ਤੇ, ਕਿ ਪੰਜਾਬੀ ਜਿਹਦੇ ਨਾਲ ਧੱਕਾ ਹੁੰਦਾ, ਚਾਹੇ ਦੁਸ਼ਮਣ ਵੀ ਕਿਉਂ ਨਾ ਹੋਵੇ, ਉਹਨਾਂ ਖੜ ਜਾਂਦੇ ਆ। ਪਰ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਹਦੀ ਅਹਿਮੀਅਤ ਨੂੰ ਬਹੁਤਿਆਂ ਨੇ ਸਮਝਿਆ ਕਿ ਇਹ ਨੌਜਵਾਨ ਕੀ ਝੱਲ ਰਿਹਾ। ਕੱਲ ਵੀ ਅਸੀਂ ਕਿਤੇ ਬੈਠੇ ਸੀਗੇ ਵਿਜੇ, ਤੈਨੂੰ ਵੀ ਨਹੀਂ ਪਤਾ, ਕੋਈ ਸੀਨੀਅਰ ਸੀਗੇ ਬਹੁਤ ਮੇਰੇ ਨਾਲ ਬੈਠੇ, ਉਹ ਕਹਿੰਦੇ ਕਿ ਚਮਕੀਲੇ ਨੇ ਕੀ ਕੀਤਾ ਯਾਰ, ਕਹਿੰਦੇ ਗੰਦੇ ਹੀ ਗਾਇਆ ਇਹ ਉਹ ਫਲਾਂ ਢੀਂਗ।
ਹੂੰ
ਮੈਂ ਕਿਹਾ ਯਾਰ ਦੇਖੋ ਉਹਦੀ ਉਮਰ ਤਾਂ ਸਮਝੋ, ਚਮਕੀਲਾ ਚੌਵੀ ਪੱਚੀ ਦਾ ਤਾਂ ਚੜ੍ਹਦਾ ਗੱਡੀ। ਹੁਣ ਸਾਡੀ ਉਮਰ, ਮੇਰੀ ਹੁਣ ਉਮਰ ਤੀਹ ਪਲੱਸ ਹੈ, ਉਦੋਂ ਹੀ ਤਾਂ ਸਮਝ ਮਾੜੀ ਮਾੜੀ ਲੱਗਦੀ ਹੈ।
ਜੀ ਬਿਲਕੁਲ।
ਅੱਜ ਕੱਲ ਦੇ ਜਿਹੜੇ ਨੌਜਵਾਨ ਉਹਨਾਂ ਦੀ ਗਲਤੀ ਥੋੜੇ ਆ, ਹਰੇਕ ਤੇ ਉਹੀ ਟਾਈਮ ਆਉਂਦਾ।
ਨਹੀਂ, ਜਿਵੇਂ ਦੱਸਦੇ ਸਿਆਣੇ ਸਿਆਣੇ ਲੋਕ ਦੱਸਦੇ, ਕਹਿੰਦੇ ਉਹ ਵੀ ਸਿਆਣਾ ਹੋਣ ਲੱਗ ਪਿਆ ਸੀ।
ਸਿੱਧੂ ਮੂਸੇਵਾਲਾ ਬੌਲਾ ਸਿਆਣਾ ਹੋ ਗਿਆ ਸੀ ਯਾਰ ਉਹ ਵੀ।
ਨਹੀਂ, ਚਮਕੀਲੇ ਦੀ ਗੱਲ ਕਰਦਾ ਮੈਂ, ਚਮਕੀਲੇ ਦੀ ਗੱਲ ਕਰਦਾ ਵੀ ਉਹ ਵੀ ਉਹ ਵੀ ਜਦੋਂ ਜਦੋਂ ਉਹਨਾਂ ਨੂੰ ਮੋੜਾ ਪੈਣ ਲੱਗਾ ਸੀ ਚਾੜਦਾ ਤੇ ਆ ਮੂਸੇ ਵਾਲਾ ਦਾ ਵੀ ਏਦਾਂ ਜਦੋਂ ਮੋੜਾ ਪੈਣ ਲੱਗ ਪਿਆ।
ਹਾਂ, ਉਹਨੇ ਜਾਨੂੰ ਗੇਮ ਕਰਤੀ ਯਾਰ। ਇਹੀ ਤਾਂ ਡਰ ਹੁੰਦਾ ਨਾ, ਇਹੀ ਤਾਂ ਸਰਕਾਰ ਨੂੰ ਡਰ ਹੁੰਦਾ। ਹੁਣ ਮੈਂ ਗੱਲ ਤੈਨੂੰ ਕਹਿ ਦਿੰਦਾ ਕਿ ਸਿੱਧੂ ਮੂਸੇਵਾਲਾ ਜਿਸ ਲੈਵਲ ਤੇ ਉਹਦੀ ਆਵਾਜ਼ ਸੀ, ਯੂਥ ਉਹਦੇ ਨਾਲ ਸੀ, ਜਿਹੜਾ ਯੂਥ ਉਹਦੇ ਨਾਲ ਸੀ ਉਹਦੀ ਮੌਤ ਤੋਂ ਪਹਿਲਾਂ ਬਹੁਤੇ ਲੋਕ ਕਹਿੰਦੇ ਵੋਟ ਨਹੀਂ ਪਈ, ਕਿਉਂਕਿ ਉਹਨੂੰ ਚਾਹਣ ਵਾਲੇ ਤਾਂ ਕਈ ਮਾਈਨਰ ਸੀਗੇ, ਬਹੁਤੇ ਬਾਹਰ ਚਲੇ ਗਏ ਸੀਗੇ।
ਜੀ ਬਿਲਕੁਲ। ਜੀ
ਸਿੱਧੂ ਮੂਸੇਵਾਲੇ ਨੇ ਅੱਜ ਤੋਂ ਦਸ ਸਾਲ ਬਾਅਦ ਕੀ ਬਣਨਾ ਸੀ, ਹਨਾ? ਉਹਨੇ ਹੋ ਜਾਣਾ ਸੀ ਉਨਤਾਲੀ ਸਾਲਾਂ ਦਾ। ਹੋਰ ਜੀ, ਜਿਹੜੇ ਉਹਨੂੰ ਚਾਹਣ ਵਾਲੇ ਆ, ਜਿਹੜੇ ਉਹਦੇ ਵੋਟਰ ਸੀਗੇ, ਸਪੋਰਟਰ ਸੀ, ਉਹਨੇ ਵੋਟਰ ਬਣਨਾ ਸੀਗਾ।
ਜੀ ਬਿਲਕੁਲ।
ਦਸ ਸਾਲ ਬਾਅਦ ਤਾਂ ਉਹਨੇ ਜਿੱਤਣਾ ਸੀਗਾ। ਮੈਂ ਕਹਿੰਦਾ ਜ਼ਮਾਨਤਾਂ ਜ਼ਬਤ ਕਰਾ ਦੇਣੀ, ਜਿਹੜਾ ਮਰਜ਼ੀ ਹੁੰਦਾ।
ਹੂੰ
ਸੋਚ ਵੀ ਤਾਂ ਮੈਚੁਰ ਹੋਣੀ ਸੀ, ਜਵਾਨ ਹੋਣੀ ਸੀ ਕਿ ਨਹੀਂ ਹੋਣੀ ਸੀਗੀ? ਸੋਚ ਵੀ ਪ੍ਰਫੁੱਲਿਤ ਹੋਣੀ ਸੀਗੀ।
ਹੂੰ
ਜੇ ਹੁਣ ਉਨੱਤੀ ਸਾਲ ਦੀ ਉਮਰ 'ਚ ਇਹ ਸੋਚਣ ਲੱਗ ਪਿਆ ਸੀ ਕਿ ਮੈਂ ਆਪਣੇ ਇਲਾਕੇ ਲਈ ਕੁਝ ਕਰਨਾ, ਮੈਂ ਆਪਣੇ ਦੇਸ਼ ਲਈ ਕੁਝ ਕਰਨਾ, ਆਪਣੇ, ਤਾਂ ਦਸ ਸਾਲ ਬਾਅਦ ਪੰਜਾਬ ਲਈ, ਜਿੱਦਾਂ ਹੁਣ ਉਹਨੇ ਗੀਤ ਲਿਖਿਆ ਸੀਗਾ ਕਿ ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ, ਔਰ ਉਹਦੀ ਗੱਲ ਉੱਥੇ ਤੱਕ ਸੁਣੀ ਜਾਂਦੀ ਸੀਗੀ ਜਿੱਥੇ ਤੱਕ ਕੋਈ ਸੋਚ ਵੀ ਨਹੀਂ ਸਕਦਾ।
ਜੀ
ਠੀਕ ਨਹੀਂ?
ਜੀ ਬਿਲਕੁਲ।
ਓਨਾ ਚਿਰ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ। ਜਿਹੜੇ ਉਹਨੂੰ ਚਾਹਣ ਵਾਲੇ ਉਹ ਸੋਚਦੇ ਤਾਂ ਹੋਣੇ ਜਦੋਂ ਉਹਨੂੰ ਕਨਵਰਟ ਕਰਦੇ ਹੋਣੇ ਆ ਜਿਹੜੇ ਬਾਹਰਲੇ ਗੋਰੇ ਆ, ਕਿਉਂਕਿ ਤੈਨੂੰ ਪਤਾ ਉਹਨੂੰ ਕਾਲੇ ਵੀ ਸੁਣਦੇ ਸੀ, ਚਿੱਟੇ ਵੀ ਸੁਣਦੇ ਸੀ। ਹਾਂ, ਚਿੱਟਾ ਪੀਣ ਵਾਲੇ ਨਹੀਂ ਸੀ ਉਹਨੂੰ ਸੁਣਦੇ, ਕਿਉਂਕਿ ਉਹਦੇ ਗੀਤ ਤਾਂ ਜ਼ਿਆਦਾ ਜਿੰਮ 'ਚ ਵੱਜਦੇ ਸੀਗੇ।
ਜੀ ਜੀ
ਹੈਂ ਤੇ ਔਰ ਇੱਕ ਤਾਂ ਮੈਂ ਹੋਰ ਇੱਥੇ ਵੀ ਗੱਲ ਕਹਿਣੀ ਚਾਹੂੰਗਾ, ਲੋਕ ਕਈ ਨਾ ਸ਼ਰਾਰਤੀ ਸਵਾਦ ਬਹੁਤ ਲੈਂਦੇ ਹੁਣ, ਜਿੱਦਾਂ ਉਹਦੀ ਤੇ ਬੱਬੂ ਮਾਨ ਦੀ ਕੰਟਰੋਵਰਸੀ ਕਰ ਦਿੰਦੇ। ਯਾਰ ਕਾਸ਼ ਕਿਤੇ ਜਿਹੜੀ ਬਾਕੀ ਕਲਾਕਾਰਾਂ ਦੀ ਫੈਮਿਲੀ ਆ, ਇਹਨਾਂ ਨੂੰ ਦੋਨਾਂ ਨੂੰ ਰਲਾ ਦਿੰਦੇ।
ਵਾਹ,
ਆਏ ਹਾਏ ਹਾਏ ਹਾਏ, ਦੋਏ ਜਾਣੇ ਦਾ ਕਿਤੇ ਰਲ ਕੇ ਪੰਜਾਬ ਦੇ ਹਿੱਤਾਂ ਲਈ ਗੀਤ ਆਂਦਾ, ਮੈਂ ਕਹਿੰਦਾ ਬਹੁਤ ਲੋਕਾਂ ਨੇ ਜਾਗਰੂਕ ਹੋਣਾ ਸੀ।
ਉਹ ਵੀ ਕੱਟ ਪਾਉਂਦੇ ਸੀ।
ਸਾਡੀ ਗਲਤੀ ਇਹੀ, ਅਸੀਂ ਲੜਾ ਕੇ ਨਾ ਤੇਰੇ ਨਾਲ ਖੜੇ ਆ, ਤੇਰੇ ਨਾਲ ਖੜੇ ਦੀ ਗੱਲ ਕਰਦੇ, ਇਹ ਨਹੀਂ ਕਹਿੰਦੇ ਕਿ ਜੇ ਦੋਨੇ ਰਲ ਜਾਣ ਜਿਹੜੇ ਸੇਧ ਦੇਣ ਵਾਲੇ ਆ ਤਾਂ ਗੱਲ ਕਿੱਥੇ ਜਾਊ।
ਹੂੰ ਬਿਲਕੁਲ।
ਇਹ ਦੇਖੋ, ਸਾਨੂੰ ਪਤਾ ਕਿ sidhu moosewala ਨੂੰ ਕਈ ਟਿੱਚਰਾਂ ਕਰਦੇ ਕਿ ਉਹ ਪੋਲਿਟਿਕਸ ਆ ਰਹੇ, ਪੋਲਿਟਿਕਸ ਤੋਂ ਬਿਨਾਂ ਸੁਧਾਰ ਨਹੀਂ ਕਰ ਸਕਦੇ।
ਜੀ।
ਆਪਾਂ ਕੱਲ ਵੀ ਗੱਲ ਕਰਦੇ ਆ, ਇੱਕ ਕਲਾਕਾਰ ਹੈ ਜਿੰਨਾ ਮਰਜ਼ੀ ਪਪੂਲਰ ਆ, ਉਹ ਕਿਸੇ ਨੂੰ ਅਫਸਰ ਨੂੰ ਕੋਈ ਨਿਰਦੇਸ਼ ਦਵੇ, ਕੋਈ ਉਹਨੂੰ ਗੱਲ ਕਵੇ ਹਨਾ, ਕਿਸੇ ਦੇ ਭਲੇ ਲਈ ਨਹੀਂ ਮੰਨ ਸਕਦਾ। ਉਹਨੇ ਕਹਿਣਾ ਜੀ ਅਸੀਂ ਬੱਝੇ ਆ।
ਹੂੰ
ਇੱਕ ਐਮਐਲਏ ਕਹਿੰਦਾ, ਇੱਕ ਮੌਜੂਦਾ ਕੋਈ ਸਰਕਾਰ ਹੈ ਸੱਤਾ 'ਚ, ਉਹਦਾ ਨੁਮਾਇੰਦਾ ਕਹਿੰਦਾ, ਉਹਨੂੰ ਮੰਨਣੀ ਪੈਂਦੀ ਹੈ।
ਐਮਪੀ ਐਮਪੀ ਜੀ ਜੀ।
ਤਾਂ ਇੱਕ ਕਲਾਕਾਰ ਹੋ ਕੇ ਉਹ ਮੋਟੀਵੇਟ ਤਾਂ ਕਰ ਸਕਦਾ ਗਾਣਿਆਂ ਨਾਲ, ਲੇਕਿਨ ਉਹ ਗਰਾਊਂਡ ਤੇ ਆ ਕੇ ਕਿਸੇ ਦੀ ਮਦਦ ਥੋੜੇ ਕਰ ਸਕਦਾ ਸੀਗਾ।
ਨਹੀਂ ਨਹੀਂ ਹੋ ਸਕਦਾ।
ਤੇ ਉਹਨੇ ਉੱਦਮ ਚੱਕਿਆ ਸੀਗਾ। ਚਲੋ ਅੱਜ ਉਹਨੂੰ ਯਾਦ ਕਰ ਰਹੇ ਆ ਜੀ। ਜਿੰਨੇ ਤੁਸੀਂ ਵੀਡੀਓ ਦੇ ਨਾਲ ਜੁੜੇ ਆ, ਤੁਹਾਡੀ ਮਿਹਰਬਾਨੀ ਹੈ। ਔਰ ਕੁਦਰਤ ਦਾ ਕ੍ਰਿਸ਼ਮਾ, ਕੁਦਰਤ ਦਾ ਬਹੁਤ ਵੱਡਾ ਕ੍ਰਿਸ਼ਮਾ, ਔਰ ਬਾਰ-ਬਾਰ ਸਿਰ ਝੁਕਦਾ ਰੱਬ ਨੂੰ। ਤੇ ਜਾਂਦੇ ਜਾਂਦੇ ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹਾਂਗਾ ਨਵੇਂ ਸ਼ਹਿਰ ਵਾਲਿਆਂ ਨੂੰ, ਬਹੁਤ ਜਲਦੀ ਨਵੇਂ ਸ਼ਹਿਰ 'ਚ ਵੀ ਧਮਾਕਾ ਹੋਣ ਲੱਗਾ। ਹੁਣ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਗੁਪਤ ਗੁਪਤ ਮੀਟਿੰਗਾਂ ਹੋ ਰਹੀਆਂ, ਔਰ ਅੰਟਿਲ ਮੇਰੇ ਕੋਲ ਐਵੀਡੈਂਸ ਨਹੀਂ ਹੁੰਦਾ, ਮੈਂ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਕਿ ਮੈਂ ਸੂਤਰ ਵਾਲੀ ਗੱਲ ਨਹੀਂ ਕਰਦਾ ਹੁੰਦਾ। ਜਿੱਦਣ ਕਿਤੇ ਮੇਰੇ ਕੋਲ ਐਵੀਡੈਂਸ ਹੋਇਆ, ਮੈਂ ਠੋਕ ਕੇ ਗੱਲ ਕਰੂੰਗਾ। ਤਾਂ ਵੱਡਾ ਧਮਾਕਾ ਹੋਣ ਜਾ ਰਿਹਾ ਜੀ ਨਵੇਂ ਸ਼ਹਿਰ ਦੀ ਸਿਆਸਤ 'ਚ, ਪਤਾ ਨਹੀਂ ਕੀ ਹੋਣ ਵਾਲਾ। ਮਤਲਬ ਬਹੁਤਿਆਂ ਨੂੰ ਤਾਂ ਅੰਦਾਜ਼ਾ ਹੈਗਾ, ਮਤਲਬ you will you will you people will get surprise ਕਿ ਅੱਛਾ ਹੁਣ ਇਹ ਇਕੱਠੇ ਹੋ ਜੂਗੇ। ਤਾਂ ਮਤਲਬ I am from Bangalore, thank you sir, ਇੰਨੀ ਦੂਰੋਂ ਵੀ ਤੁਸੀਂ ਪਿਆਰ ਦਿੰਦੇ ਹੋ। ਤੇ ਬਹੁਤ ਜਲਦੀ ਜੀ ਨਵੇਂ ਸ਼ਹਿਰ ਦੀ ਸਿਆਸੀ ਧਮਾਕਾ ਹੋਊਗਾ। ਔਰ ਹੁਣ ਤਾਂ ਸਰਵੇ ਦੀਆਂ ਕਾਲਾਂ ਵੀ ਆਉਣ ਲੱਗ ਪਈਆਂ। ਆ ਬਸ ਮੰਦਭਾਗੀ ਜੀ ਗੱਲ ਇੰਨੀ ਹੋ ਗਈ ਕਿ ਸਾਡੇ ਕੋਲ ਰਿਕਾਰਡਿੰਗ ਨਹੀਂ ਲੱਗੀ, ਕਿਉਂਕਿ ਜਿਸ ਬੰਦੇ ਦਾ ਸਰਵੇ ਦੀ ਕਾਲ 'ਚ ਨਾਮ ਲਿਆ ਗਿਆ ਹੈ, ਤੇ ਸਾਨੂੰ ਉਮੀਦ ਹੀ ਨਹੀਂ ਸੀ ਉਹਦਾ ਨਾਮ ਵੀ ਆਜੂ।
ਪੁੱਛੋ ਤਾਂ ਪੁੱਛੋ ਤਾਂ ਪੁੱਛੋ ਪੁੱਛੋ ਤਾਂ ਵੀਰ ਜਿਹੜੇ ਲਾਈਵ ਜੁੜੇ ਨੂੰ, ਹੋਰ ਵੀ ਕਿਸੇ ਨੂੰ ਕਾਲ ਆਈ ਕਿ?
ਅੱਛਾ ਯਾਰ, ਜਿਹੜੇ ਸਾਡੇ ਭੈਣ ਭਰਾ ਲਾਈਵ ਜੁੜੇ ਆ, ਕਿਸੇ ਤੁਹਾਨੂੰ ਵੀ ਸਰਵੇ ਦੀ ਕਾਲ ਆਈ ਹੈ ਕਿ ਕਿਹਨੂੰ ਕਿਹਨੂੰ ਐਮਪੀ ਇਲੈਕਸ਼ਨ ਲਈ ਤੁਸੀਂ ਦਾਅਵੇਦਾਰ ਮੰਨਦੇ ਹੋ ਫਲਾਨੀ ਫਲਾਨੀ ਪਾਰਟੀ ਤੋਂ? ਕਿਉਂਕਿ ਅਸੀਂ ਬੈਠੇ ਸੀ ਕੁਦਰਤੀ ਆਪਸ 'ਚ, ਸਰਵੇ ਦੀ ਕਾਲ ਆ ਗਈ, ਸਾਡੇ ਇੱਕ ਫਰੈਂਡ ਨੂੰ ਵੀ ਆਈ ਹੈ, ਸਾਡੇ ਸਤਿਕਾਰਯੋਗ ਫਰੈਂਡ ਨੇ, ਤੇ ਸਾਡੇ ਕੋਲ ਰਿਕਾਰਡਿੰਗ ਨਹੀਂ ਲੱਗੀ ਕਿਉਂਕਿ ਬੰਦੇ ਦਾ ਨਾਂ ਹੀ ਨਹੀਂ ਸੀ ਐਕਸਪੈਕਟ ਕਰਦੇ ਅਸੀਂ।
ਜੀ ਬਿਲਕੁਲ।
ਤੇ ਵੱਡੇ ਧਮਾਕੇ ਹੋਣੇ ਔਰ ਗੁਪਤ ਗੁਪਤ ਮੀਟਿੰਗਾਂ ਹੋਈਆਂ ਵੀ ਸਾਡੇ ਸੀਨੀਅਰ ਜਰਨਲਿਸਟ ਜਿਹੜੇ ਹੈਗੇ ਆ, ਸਾਨੂੰ ਸਾਡਾ ਮਾਰਗਦਰਸ਼ਨ ਕਰਨ ਵਾਲੇ, ਉਹਨਾਂ ਨੇ ਵੀ ਦੱਸਿਆ ਤਾਂ ਵੱਡੇ ਧਮਾਕੇ ਨਵੇਂ ਸ਼ਹਿਰ 'ਚ ਹੋਣ ਵਾਲੇ ਆ। ਪਰ ਧਮਾਕੇ ਕਾਹਦੇ ਯਾਰ, ਮੈਂ ਤਾਂ ਧਮਾਕਾ ਉਹਨੂੰ ਮੰਨਦਾ, ਸਿਆਸਤ ਨੂੰ ਕਾਹਦਾ ਧਮਾਕਾ ਮੰਨਣਾ, ਪਤਾ ਹੀ ਹੈ। ਧਮਾਕਾ ਤਾਂ ਤਾਂ ਆ ਕਿ ਜੇ ਕੋਈ ਆਪਣੇ ਸ਼ਹਿਰ ਲਈ ਕੁਝ ਕਰੇ। ਜਰਮਨੀ ਤੋਂ ਦੇਖ ਰਹੇ ਨੇ ਜੀ, ਬਹੁਤ ਬਹੁਤ ਸ਼ੁਕਰੀਆ। ਸ਼ਾਮ ਲਾਲ ਸ਼ਾਮ, ਸ਼ਾਮ ਲਾਲ ਜੀ ਸ਼ਾਮ ਹੋ ਗਈ, ਤੁਸੀਂ ਸ਼ਾਮ ਨੂੰ ਹੀ ਮੈਸੇਜ ਕਰਦੇ ਆ। ਤੇ ਬਹੁਤ ਬਹੁਤ ਸ਼ੁਕਰੀਆ। ਆਪਣੇ ਆ ਭੈਣਾਂ ਭਰਾਵਾਂ ਨਾਲ ਬਣ ਕੇ ਰਹੋ। ਮੈਂ ਵੀਡੀਓ ਨੂੰ ਰੈਪ ਅਪ ਕਰਾਂ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਵੀਰੇ ਗੱਲ ਸੁਣਾ ਦੇਵਾਂ ਹੈ।
ਜੀ ਬਿਲਕੁਲ।
ਜੇ ਤੁਸੀਂ ਵੀ ਜਿਹੜੇ ਦੇਖ ਰਹੇ ਹੋ, ਮੈਂ ਇੱਥੇ ਅਸੀਂ ਇਸ ਟਾਈਮ ਬੰਗਾ ਰੋਡ ਤੇ ਆ, ਮੈਂ ਬੱਸ ਅੱਡੇ ਤੋਂ ਪਹਿਲਾਂ ਪਹਿਲਾਂ ਗੱਲ ਖਤਮ ਕਰ ਦੂੰਗਾ, ਜੇ ਤੁਸੀਂ ਚਾਹੁੰਦੇ ਤਾਂ ਗੱਲ ਸੁਣਾ ਦਿੰਦਾ। ਬੈਲਜੀਅਮ ਵਾਲ ਤੋਂ ਰਾਜਵਿੰਦਰ ਕੌਰ ਭੈਣ ਜੀ ਜੀ ਦੇਖ ਰਹੇ ਨੇ। ਦੱਸੋ ਜੀ, ਗੱਲ ਸੁਣਾ ਦਈਏ ਕਿ ਨਹੀਂ? ਜੇ ਇੱਧਰੋਂ ਕੋਈ ਥੰਬਸ ਅਪ ਕਰੂਗਾ ਫੇਰ ਗੱਲ ਸੁਣਾਣੀ, ਨਹੀਂ ਤਾਂ ਵੀਡੀਓ ਰੈਪ ਅਪ ਕਰ ਦੇਣੀ। ਜਗਾ ਦੇ ਬੱਤੀ। ਤਰਸੇਮ ਸਿੰਘ ਕਹਿ ਰਹੇ ਨੇ congratulations, thank you sir. Sidhu Moosewala ਦੇ ਪਰਿਵਾਰ ਨੂੰ ਕੰਗ੍ਰੈਚੁਲੇਸ਼ਨ ਹੈ। ਸ਼ੁਭਮ ਗਿੱਲ ਗੌਤਮ ਜੀ, ਕਰੋ ਜੀ ਥੰਬਸ ਅਪ, ਮੈਂ ਤਾਂ ਹੀ ਗੱਲ ਸੁਣਾਉਣੀ, ਨਹੀਂ ਤਾਂ ਗੱਲ ਨਹੀਂ ਸੁਣਾਉਣੀ। ਕੁਝ ਵੀ ਹੋਵੇ ਇਨ ਫੇਵਰ ਆਫ ਡਿਵੈਲਪਮੈਂਟ ਹੋਵੇ। ਪ੍ਰਿੰਸ ਜੀ ਕਿਹੜੀਆਂ ਗੱਲਾਂ ਕਰਦੇ ਹੈਂ? ਤੁਹਾਨੂੰ ਲੱਗਦਾ ਕੋਈ ਲੋਕਾਂ ਦੇ ਫੇਵਰ ਲਈ ਕਰਦਾ? ਮੈਨੂੰ ਲੱਗਦਾ ਤੁਹਾਨੂੰ ਸੱਚ ਪਤਾ ਲੱਗ ਗਿਆ ਪ੍ਰਿੰਸ ਭਾਟੀਆ ਜੀ ਨੂੰ, ਤੁਹਾਨੂੰ ਪਤਾ ਲੱਗ ਗਿਆ ਕਿਹੜੀ ਗੱਲ ਕਰ ਰਿਹਾ ਮੈਂ। ਸ਼ਾਮ ਲਾਲ ਸ਼ਾਮ ਜੀ ਕਹਿੰਦੇ ਜਰੂਰ ਜੀ, ਚਲੋ ਜੀ। ਗੁਰਮੁਖ ਜੀ ਨੇ ਵੀ ਥੰਬਸ ਅਪ ਕਰ ਦਿੱਤਾ। ਮੈਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਇੱਕ ਨਾ ਇੱਕ ਵਾਰੀ ਇੱਕ ਖੂਹ 'ਚ ਬਾਂਦਰ ਡਿੱਗ ਜਾਂਦਾ। ਸੁਣਨ ਵਾਲੀ ਗੱਲ ਹੈ ਵੀਰੇ, ਬਾਂਦਰ ਡਿੱਗ ਜਾਂਦਾ ਤੇ ਪੁਰਾਣੀ ਗੱਲ ਹੈ ਤਾਂ ਖੂਹ 'ਚ ਕੋਈ ਵੀ ਪਾਣੀ ਭਰਨ ਜਾਂਦਾ ਸੀ ਤਾਂ ਉਹ ਜਿਹੜੀ ਬਾਲਟੀ ਜੀ ਹੁੰਦੀ ਹੈ ਬਾਂਦਰ ਖੋਲ ਦਿੰਦਾ ਸੀ। ਹੁਣ ਬਾਂਦਰ ਤਾਂ ਥੱਲੇ ਐ ਵੀ ਥੰਬਸ ਅਪ ਹੋਣ ਲੱਗ ਪਿਆ, ਪਤਾ ਲੱਗ ਗਿਆ ਮੇਰੇ ਖਿਆਲ ਜਿਹੜੇ ਸਿਆਸੀ ਬੰਦੇ ਕਿ ਕੀ ਪੱਟ ਥੱਲ ਹੋਣ ਲੱਗੀ ਆ। ਅੱਛਾ, ਉਹ ਹਲਟ ਜਾਂ ਥੱਲੇ ਜਾਂਦੀ ਸੀਗੀ, ਰੱਸੀ ਜਾਂ ਥੱਲੇ ਜਾਂਦੀ ਸੀਗੀ ਖੂਹ 'ਚ, ਬਾਂਦਰ ਖੋਲ ਦਿੰਦਾ ਸੀ ਵਿਚਾਰਾ। ਉਹ ਤਾਂ ਇਸ ਕਰਕੇ ਖੋਲਦਾ ਸੀ ਕਿ ਹੁਣ ਉਹਨੂੰ ਕਿਹੜਾ ਭਾਸ਼ਾ ਆਉਂਦੀ ਆ ਇਨਸਾਨਾਂ ਦੀ ਵੀ ਮੈਨੂੰ ਬਚਾਓ ਕਿਸੇ ਤਰ੍ਹਾਂ ਕੱਢੋ। ਤੇ ਹੁੰਦਾ ਕੀ ਸੀਗਾ ਜੀ, ਲੋਕੀ ਡਰਨ ਲੱਗ ਪਏ, ਕਹਿੰਦੇ ਖੂਹ 'ਚ ਪ੍ਰੇਤ ਆ ਗਿਆ। ਜਦੋਂ ਪਾਣੀ ਉਹ ਰੱਸੀ ਜਾਂਦੀ ਆ, ਉਹ ਬਾਲਟੀ ਖੋਲ ਲੈਂਦਾ, ਬਾਲਟੀ ਉੱਤੇ ਨਹੀਂ ਆਉਂਦੀ।
ਹੂੰ
ਤੇ ਉਹ ਜੀ ਇੱਕ ਸਾਧ ਨੂੰ ਬੁਲਾਉਂਦੇ ਆ, ਸਾਧ ਨੂੰ ਕਹਿੰਦੇ ਜੀ ਕੱਢੋ। ਸਾਧ ਵੀ ਸਿਆਣਾ ਸੀ ਫਿਰ, ਅੱਜ ਕੱਲ ਦੇ ਜ਼ਮਾਨੇ ਦਾ ਹੀ ਸੀਗਾ, ਉਹ ਪੈਸੇ ਪੂਸੇ ਖਾ ਖੂ ਹਟਿਆ ਤੇ ਲੋਕਾਂ ਤੋਂ ਉਪਾਏ ਉਪਾਏ ਕਰਾ ਹਟਿਆ। ਹੁਣ ਉਹ ਥੱਲੇ ਜਾ ਕੇ ਬਾਂਦਰ ਨੂੰ ਕਿੱਦਾਂ ਕੱਢੂਗਾ, ਉਹਨੂੰ ਕਿਹੜਾ ਦੀਂਦਾ ਕਿ ਬਹੁਤ ਡੂੰਘਾ ਆ ਥੱਲੇ, ਕਿਉਂਕਿ ਪੁਰਾਣੇ ਟਾਈਮ 'ਚ ਹਨੇਰਾ ਖੂਹ ਤੇ ਤਾਂ ਜਿੱਦਾਂ ਡੂੰਘੇ ਕਰਕੇ ਨਹੀਂ ਪਤਾ ਲੱਗਦਾ ਸੀ। ਫਿਰ ਇੱਕ ਬੰਦੇ ਕੋਲ ਗਏ, ਉਹਨੇ ਦੇਖਿਆ ਸੀ, ਉਹ ਕਹਿੰਦਾ ਮੈਨੂੰ ਪਤਾ, ਮੈਂ ਪ੍ਰੇਤ ਕੱਢ ਦਿੰਦਾ, ਬਈ ਮੈਂ ਖੂਹ ਚੋਂ ਜਿਹੜਾ ਪ੍ਰੇਤ ਹੈ ਉਹ ਬਾਹਰ ਕੱਢ ਕੇ ਲਿਆਉਂਗਾ।
ਹੂੰ
ਕਹਿੰਦੇ ਠੀਕ ਹੈ ਵੀ ਦੱਸ ਉਹਦੇ ਬਦਲੇ ਤੈਨੂੰ ਸਾਡੇ ਤੋਂ ਕੀ ਸਹਾਇਤਾ ਚਾਹੀਦੀ ਆ। ਉਹ ਕਹਿੰਦਾ ਐਦਾਂ ਆ ਕਿ ਮੇਰਾ ਨਾ ਪੇ ਮੇਰੇ ਤੋਂ ਰੁੱਸਿਆ ਆ ਵੋਟਾਂ ਕਰਕੇ, ਠੀਕ ਹੈ, ਮੇਰਾ ਪੇ ਮੇਰੇ ਤੋਂ ਰੁੱਸਿਆ, ਗੱਡੀ ਤੋੜ ਲਾ ਮਾੜੀ ਜੀ ਤੋੜ ਲਾ, ਮੇਰਾ ਪੇ ਮੇਰੇ ਤੋਂ ਰੁੱਸਿਆ, ਫਲਾਨੇ ਨੂੰ ਕਹਿੰਦਾ ਸੀ ਵੋਟ ਪਾਉਣ ਨੂੰ, ਮੈਂ ਉਹਨੂੰ ਪਾਈ ਨਹੀਂ, ਹੁਣ ਜਿੱਤ ਕੇ ਉਹਨੇ ਵੀ ਨਹੀਂ ਪੁੱਛਿਆ ਵੀ ਤੁਸੀਂ ਦੱਸੋ ਜੇ ਤਾਂ ਉਹਨੂੰ ਲੈ ਆਓ, ਹੈ ਪਿੱਛੇ ਲੌਜੀਕ ਦੇਖੀ, ਜੇ ਤਾਂ ਉਹਨੂੰ ਲੈ ਆਓ ਫੇਰ ਤਾਂ ਮੈਂ ਪ੍ਰੇਤ ਕੱਢ ਦੂੰ, ਜੇ ਤੁਸੀਂ ਮੇਰੇ ਪਿਓ ਨੂੰ ਨਹੀਂ ਲੈ ਕੇ ਆਉਂਦੇ, ਸਾਡੀ ਸੁਲ੍ਹਾ ਨਹੀਂ ਕਰਾਉਂਦੇ, ਫੇਰ ਨਹੀਂ ਮੈਂ ਪ੍ਰੇਤ ਕੱਢ ਸਕਦਾ।
ਜੀ ਜੀ। ਹੂੰ ਹੂੰ ਇਹਦਾ ਬ੍ਰੇਕ ਨਿਕਲ ਜੂ।
ਉਹਦੇ ਪੇ ਨੂੰ ਲਿਆਏ, ਚਲੋ ਜੀ ਪੁੱਤ ਨੇ ਵੀ ਪੈਰੀ ਹੱਥ ਲਾਇਆ, ਪਿਓ ਨੇ ਵੀ ਜੱਫੀ ਪਾਈ ਕਿ ਚੱਲ ਠੀਕ ਹੈ ਪੁੱਤ ਕੋਈ ਗੱਲ ਨਹੀਂ। ਕਹਿੰਦੇ ਵੀ ਸਿਆਸਤਦਾਨਾਂ ਪਿੱਛੇ ਨਾ ਲੜੋ। ਕਹਿੰਦਾ ਠੀਕ ਹੈ, ਕਹਿੰਦਾ ਵੀ ਮੈਨੂੰ ਰੱਸੀ ਨਾਲ ਲਟਕਾ ਦਿਓ ਬਾਲਟੀ ਦੀ ਜਗ੍ਹਾ, ਮੈਂ ਜਾਣਾ ਥੱਲੇ।
ਹੂੰ
ਚਲੋ ਜੀ ਥੱਲੇ ਬੰਦੇ ਨੂੰ ਲਟਕਾ ਲਟਕਾ ਕੇ ਭੇਜਤਾ ਪੁੱਤ ਨੂੰ। ਹੈ ਸਿਆਸਤ 'ਚ ਮੈਂ ਅਗਲੀ ਗੱਲ ਤੇ ਚਲੋ ਮੈਂ ਪੂਰੀ ਕੰਪਲੀਟ ਕਰਦਾ, ਫਿਰ ਤੁਹਾਡੇ ਨਾਲ ਫਾਈਨਲ ਗੱਲ ਕਰੂੰਗਾ। ਉਹ ਪੁੱਤ ਨੂੰ ਥੱਲੇ ਭੇਜ ਦਿੰਦੇ ਆ। ਹੁਣ ਜਦੋਂ ਉਹ ਜਾਂਦਾ ਥੱਲੇ, ਬਾਂਦਰ ਖੜਾ ਹੁੰਦਾ। ਬਾਂਦਰ ਕਿਉਂਕਿ ਬਾਹਰ ਆਉਣਾ ਚਾਹੁੰਦਾ, ਉਹ ਆਪਣੇ ਮੋਢੇ ਤੇ ਚੱਕ ਕੇ ਲੈ ਜਾਂਦਾ ਤੇ ਕਹਿੰਦਾ ਜੀ ਰੱਸੀ ਖਿੱਚੋ। ਜਦ ਰੱਸੀ ਖਿੱਚਦੇ ਆ, ਖੂਹ ਦੇ ਐਨ ਉੱਪਰ ਆ ਜਾਂਦੇ ਆ ਬਾਉਂਡਰੀ ਤੇ। ਬਾਂਦਰ ਨੇ ਆਬਵੀਅਸਲੀ ਛਾਲ ਮਾਰਨੀ ਆ, ਡਰਿਆ ਸੀ, ਘਬਰਾਇਆ ਸੀਗਾ, ਕਾਫੀ ਦੇਰ ਤੋਂ ਪਾਣੀ ਦੇ ਅੰਦਰ ਸੀਗਾ। ਉਹ ਛਾਲ ਮਾਰ ਕੇ ਲੋਕਾਂ ਵੱਲ ਨੂੰ ਚਲ ਜਾਂਦਾ ਹੈ।
ਹੂੰ ਲੋਕ ਡਰ ਜਾਂਦੇ।
ਲੋਕ ਡਰ ਜਾਂਦੇ ਆ, ਲੋਕ ਰੱਸੀ ਛੱਡ ਦਿੰਦੇ, ਲੇਕਿਨ ਪਿਓ ਰੱਸੀ ਨਹੀਂ ਛੱਡਦਾ।
ਹੂੰ।
ਪਿਓ ਰੱਸੀ ਕਿਉਂ ਨਹੀਂ ਛੱਡਦਾ? ਕਿਉਂਕਿ ਭਾਵੇਂ ਰੁੱਸਿਓ ਬੋਲੇ ਸੀਗੇ ਕਾਫੀ ਦੇਰ ਬਾਅਦ ਵੋਟਾਂ ਕਰਕੇ, ਉਹ ਕਹਿੰਦਾ ਹੈ ਤਾਂ ਮੇਰਾ ਪੁੱਤ ਹੈ ਨਾ, ਉਹ ਰੱਸੀ ਨਹੀਂ ਛੱਡਦਾ, ਰੱਸੀ ਫੜੀ ਰੱਖਦਾ ਤੇ ਪੁੱਤ ਦੀ ਜਾਨ ਬਚ ਜਾਂਦੀ ਹੈ।
ਹੂੰ।
ਫਿਰ ਲੋਕ ਕਹਿੰਦੇ ਵੀ ਬਈ ਅੱਜ ਤੋਂ ਤੂੰ ਸਾਡਾ ਬਾਬਾ, ਬਈ ਤੈਂ ਤਾਂ ਪ੍ਰੇਤ ਕੱਢ ਦਿੱਤਾ।
ਹੂੰ।
ਉਹ ਕਹਿੰਦਾ ਪ੍ਰੇਤ ਕਾਹਦਾ ਕੱਢਿਆ ਮੂਰਖੋ, ਮੈਨੂੰ ਪਤਾ ਸੀ ਤੁਸੀਂ ਰੱਸੀ ਛੱਡ ਦੇਣੀ ਆ।
ਹੂੰ।
ਜਦ ਬਾਂਦਰ ਕੱਢ ਕੇ ਲੈ ਗਿਆ, ਪੇ ਨੇ ਨਹੀਂ ਛੱਡਣੀ, ਕਿਉਂਕਿ ਉਹਨੂੰ ਪੁੱਤ ਪਿਆਰਾ ਹੈ।
ਹੂੰ।
ਏਦਾਂ ਹੀ ਸਿਆਸਤ 'ਚ ਪੇ ਤੇ ਵੀ ਨਹੀਂ ਭਰੋਸਾ ਕੀਤਾ ਜਾਂਦਾ, ਆਮ ਜ਼ਿੰਦਗੀ ਵਿੱਚ ਆਪਣਿਆਂ ਤੇ ਭਰੋਸਾ ਕੀਤਾ ਜਾਂਦਾ। ਤਾਂ ਹੁਣ ਵੋਟਾਂ ਆ ਰਹੀਆਂ, ਲੀਡਰਾਂ ਕਰਕੇ ਆਪਣਿਆਂ ਨਾਲ ਵਿਗਾੜ ਨਾ ਪਾਈਓ, ਫਲਾਨੀ ਜਗ੍ਹਾ ਵੋਟ ਪਾ ਦੇਣੀ ਤਾਂ ਮੈਂ ਨਹੀਂ ਬੁਲਾਉਣਾ ਹੈ।
ਹੂੰ।
ਆਪਣਿਆਂ ਨਾਲ ਵਿਗਾੜ ਨਾ ਪਾਈਓ। ਸਾਡੀ ਬੇਨਤੀ ਤਾਂ ਇਹ ਨਹੀਂ, ਕਿਉਂਕਿ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ। ਵਿੱਚ ਕੋਈ ਕਮੈਂਟ ਕਰਦਾ ਸੀ ਬਹੁਤ ਡਿਵੈਲਪਮੈਂਟ ਹੋ ਗਈ ਦੀਦੀ ਆ ਭਾਈ, ਰੇਲਵੇ ਰੋਡ ਤੇ, ਗੋਡੀ ਰੋਡ ਤੇ, ਕਲਾਮ ਰੋਡ ਤੇ, ਜਿੱਥੇ ਮਰਜ਼ੀ ਦੇਖ ਲਓ, ਐਡੀ ਐਡੀ ਐ ਦੋ ਦੋ ਫੁੱਟ ਡੂੰਘੀ ਦਿੰਦੀ ਆ ਡਿਵੈਲਪਮੈਂਟ। ਦੇਖਿਓ ਜਾ ਕੇ। ਆਹ ਲੈ ਤੁਹਾਨੂੰ ਮੈਂ ਦਿਖਾਨਾ, ਆਹ ਦੇਖੋ ਤਾਂ ਚੰਡੀਗੜ੍ਹ ਚੌਂਕ 'ਚ ਡਿਵੈਲਪਮੈਂਟ, ਆਹ ਲਾਈਟਾਂ ਕਈ ਸਾਲਾਂ ਤੋਂ ਨਹੀਂ ਜਗੀਆਂ। ਆਹ ਲੈ ਵਿਚਾਰੀਆਂ ਕਹਿੰਦੀਆਂ ਐਨਕਾਂ ਹੀ ਲਵਾ ਦਿਓ ਸਾਡੇ, ਕਾਲਾ ਮੋਤੀਆ ਕਰ ਦਿੱਤਾ ਸਾਨੂੰ। ਇੱਥੇ ਵੀਡੀਓ ਪਾਈ ਸੀ, ਫਿਰ ਫਿਰ ਕਿਹੜਾ ਕਿਸੇ ਨੂੰ ਸ਼ਰਮ ਆਈ ਆ ਹੈ। ਇੱਕ ਦਿਨ ਮੈਂ ਕਮੈਂਟ ਪੜ੍ਹਦਾ, ਕਿਸੇ ਨੇ ਲਿਖਿਆ, ਕਹਿੰਦੇ ਨਗਰ ਕੌਂਸਲ 'ਚ ਗੱਲ ਹੁੰਦੀ ਸੀ ਕਾਂ ਮਾਰ ਕੇ ਟੰਗਣਾ, ਕਹਿੰਦੇ ਕਾਂ ਤਾਂ ਫੇਰ ਉੱਠ ਕੇ ਉੱਡ ਗਿਆ। ਆ ਲੈ ਵਿਚਾਰੇ ਪੁਲਿਸ ਵਾਲੇ ਵੀ ਤੰਗ ਕੀਤੇ ਪਏ, ਲਾਈਟਾਂ ਲਵਾ ਦਿਓ ਯਾਰ। ਕਾਹਦਾ ਤੁਸੀਂ ਸਾਡੇ ਸ਼ਹਿਰ ਨੂੰ ਕਹਿੰਦੇ ਰਹਿੰਦੇ ਕਿ ਜੀ ਨੰਬਰ ਵਨ ਹੈ, ਨੰਬਰ ਵਨ ਹੈ। ਤਾਂ ਦੇਖੋ ਇੱਧਰ ਕਿੱਦਾਂ ਘੁੱਪ ਹਨੇਰਾ ਆ, ਉੱਤੋਂ ਟਿੱਪਰ ਸ਼ੁਰੂ ਹੋ ਜਾਣੇ ਹੋਰ ਅੱਧੇ ਘੰਟੇ ਤੇ ਹੀ, ਲੰਘਣ ਵੇਲੇ ਵੀ ਡਰ ਲੱਗਦਾ। ਤਾਂ ਕੀ ਕਰੀਏ ਯਾਰ ਹੈਂ। ਪਟ ਆਹ ਕਿੱਦਾਂ ਢੋਲੀ ਆ ਰੋਕੀ ਵੇ ਰੋਕਿਆ ਮੁੰਡਾ ਢੋਲ। ਹੋਰ ਢੋਲੀ ਕੀ ਹਾਲ ਚਾਲ ਹੈ? ਚਲੋ ਠੀਕ ਹੈ। ਇਹ ਉਮਰ ਬਹੁਤ ਮੁੰਡੇ ਦੀ ਘੱਟ ਹੈ, ਸਤਾਰਾਂ ਅਠਾਰਾਂ ਸਾਲ ਦਾ ਤੇ ਮਿਹਨਤ ਕਰਦਾ ਵਿਚਾਰਾ। ਚਲੋ ਠੀਕ ਹੈ ਸਰ। ਮੈਡਮ ਸਾਰਿਆਂ ਨੂੰ ਜਦੋਂ ਕਹਿੰਦਾ ਕਿ ਆਪਾਂ ਨੂੰ ਬੰਦਾ ਨਹੀਂ ਮਿਲਿਆ, ਕਹਿੰਦਾ ਜੀ ਲੜਾਈ ਹੋਈ ਬਾਹਰ। ਮੈਂ ਕਿਹਾ ਕੌਣ ਖੜਾ? ਲੇਡੀਜ਼ ਖੜੇ ਆ, ਇੱਕ ਲੇਡੀਜ਼। ਮੈਂ ਕਿਹਾ ਤੂੰ ਢਾਈ ਭੈਣ ਵਾਲਾ ਹੀ ਆ।
ਗੱਲ ਨਾਲ ਹੀ ਹੀ ਹਾ ਤੇ ਹੋਰ ਰੋਈਏ ਹੁਣ। ਕਾਲਾ ਕੈਂਥ ਮੇਰੇ ਪਿੰਡ ਵਾਲਿਆ, ਤੂੰ ਹੀ ਟਿੱਚਰਾਂ ਕਰਨ ਲੱਗ ਪਿਆ ਹੈ। ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਔਰ ਤੁਹਾਡੇ ਨਿਆਣਿਆਂ ਦੇ ਪੇਪਰ ਹੋ ਰਹੇ ਆ, ਤੁਹਾਡੇ ਨਿਆਣਿਆਂ ਸਾਰਿਆਂ ਨੂੰ ਪਾਸ ਕਰੇ ਚੰਗੇ ਨੰਬਰਾਂ ਤੇ ਔਰ ਜ਼ਿੰਦਗੀ ਦੀ ਪੜ੍ਹਾਈ 'ਚ ਵੀ ਨਿਆਣੇ ਪਾਸ ਹੋਣ ਤੇ ਕਿਸੇ ਦਾ ਨਿਆਣਾ ਵੀ ਰੱਬ ਕਰੇ, ਰੱਬ ਰੱਬ ਨਾ ਕਰੇ ਫੇਲ ਹੋਵੇ, ਸਾਰਿਆਂ ਦੇ ਨਿਆਣੇ ਵਧੀਆ ਨੰਬਰਾਂ ਨਾਲ ਪਾਸ ਹੋਣ ਔਰ ਤੁਹਾਡੇ ਅਸ਼ੀਰਵਾਦ ਸਦਕਾ ਤੁਹਾਡੇ ਨਿਆਣੇ ਵੀ ਵਧਣ ਫੁੱਲਣ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ। ਪਰ ਵੋਟਾਂ ਲਈ ਆਪਸ 'ਚ ਨਹੀਂ ਲੜਨਾ, ਬਹੁਤ ਲੜ ਲਿਆ, ਠੀਕ ਹੈ ਨਾ? ਇਹ ਤਾਂ ਇੱਕ ਦੂਜੇ ਨਾਲ ਲੜੀ ਜਾਂਦੇ, ਤੁਹਾਡੇ ਫਾਇਦੇ ਚੱਕੀ ਜਾਂਦੇ ਤੇ ਤੁਸੀਂ ਲੜਨਾ ਨਹੀਂ, ਠੀਕ ਹੈ? ਸਤਿ ਸ਼੍ਰੀ ਅਕਾਲ।